ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਮੈਂ ਐਗਜ਼ਾਮ ਦੇ ਰਿਲੇਟਡ ਕੁਝ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਗੱਲਾਂ ਹੈਗੀਆਂ ਤੁਹਾਡੇ ਨਾਲ, ਉਹ ਮੈਂ ਸ਼ੇਅਰ ਕਰਨੀਆਂ ਹੈਗੀਆਂ। ਠੀਕ ਹੈ, ਕਿਸੇ ਵੀ ਬੱਚੇ ਨੇ ਰਾਜੇ ਵੀਡੀਓ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਤੁਹਾਡੇ ਬਾਰੇ ਵੀਡੀਓ ਹੈ। ਤੁਹਾਨੂੰ ਮੇਰੇ ਵਿੱਚ ਦੱਸੂਗਾ ਕਿ ਕੀ ਫੈਕਟ ਰਹਿੰਦੇ ਜਿਹਦੇ ਕਰਕੇ ਆਪਾਂ ਪੇਪਰ ਕਲੀਅਰ ਨਹੀਂ ਕਰ ਪਾਉਂਦੇ, ਕਿਹੜੇ ਫੈਕਟ ਆਪਾਂ ਅਪਣਾ ਕੇ ਪੇਪਰ ਨੂੰ ਕਲੀਅਰ ਕਰ ਸਕਦੇ ਹਾਂ। ਠੀਕ ਹੈ ਜੀ, ਇਹਦੇ ਬਾਰੇ ਗੱਲ ਕਰਾਂਗੇ ਵੀਡੀਓ ਦੇ ਵਿੱਚ। ਤੇ ਨਾਲ ਹੀ ਤੁਹਾਨੂੰ ਰਾਜੇ ਮੈਂ ਇੱਕ ਟਾਈਮ ਟੇਬਲ ਬਣਾ ਕੇ ਦੇ ਰਿਹਾ ਹੈਗਾ ਸਟੱਡੀ ਦਾ। ਜਿਹੜਾ ਕੋਈ ਕੈਂਡੀਡੇਟ ਰਾਜੇ ਮੇਰਾ ਇਹ ਟਾਈਮ ਟੇਬਲ ਜਿਹੜਾ ਮੈਂ ਤੁਹਾਨੂੰ ਬਣਾ ਕੇ ਦੇ ਰਿਹਾ ਹੈਗਾ, 3 ਮਹੀਨੇ, ਜ਼ਿਆਦਾ ਨਹੀਂ ਕਹਿ ਰਿਹਾ ਮੈਂ ਤੁਹਾਨੂੰ, 3 ਮਹੀਨੇ ਮੇਰਾ ਟਾਈਮ ਟੇਬਲ ਜੇਕਰ ਕੋਈ ਕੈਂਡੀਡੇਟ ਫੋਲੋ ਕਰਦਾ ਤਾਂ ਰਾਜੇ ਆਹ ਪਿਆ ਮੇਰੇ ਸਾਈਨ ਕਰੇ ਹੋਏ। ਠੀਕ ਹੈ, ਬੱਚਾ 100% ਦਾ ਜਿਹੜਾ ਐਗਜ਼ਾਮ ਆ ਉਹ ਕਰੈਕ ਕਰੂਗਾ ਹੀ ਕਰੂਗਾ। ਆਪਾਂ ਕੀ ਕਰਦੇ ਰਾਜੇ? ਆਪਾਂ ਸਟੱਡੀ ਤਾਂ ਸਮਝ ਲਓ ਕਿ ਟਾਈਮ ਟੇਬਲ ਤੋਂ ਵੀ ਕਈ ਵਾਰੀ ਜ਼ਿਆਦਾ ਕਰ ਲੈਂਦੇ ਹਾਂ। ਕਾਰਨ ਕੀ ਹੁੰਦਾ ਹੈਗਾ? ਆਪਾਂ ਜਦੋਂ ਸਟੱਡੀ ਟਾਈਮ ਟੇਬਲ ਤੋਂ ਵੀ ਜ਼ਿਆਦਾ ਕਰਦੇ, ਪਰ ਆਪਣਾ ਕੋਈ ਪੈਟਰਨ ਨਾ ਹੋਣ ਕਰਕੇ ਜਿਹੜੇ ਇੰਪੋਰਟੈਂਟ ਸਬਜੈਕਟ ਹੁੰਦੇ ਆ ਉਹ ਆਪਾਂ ਛੱਡ ਦਿੰਦੇ ਹੈਗੇ। ਠੀਕ ਹੈ ਜੀ, ਜਿਹੜੇ ਵਿੱਚੋਂ ਪੇਪਰ ਘੱਟ ਹੁੰਦਾ ਉਹ ਆਪਾਂ ਚੱਕੀ ਜਾਂਦੇ ਹੈਗੇ, ਜਿਹਦੇ ਕਰਕੇ ਪੇਪਰ ਦੇ ਵਿੱਚ ਜਾ ਕੇ ਆਪਣਾ ਕੰਮ ਖਰਾਬ ਹੋ ਜਾਂਦਾ। ਦੂਜੀ ਆਪਾਂ ਸਭ ਤੋਂ ਵੱਡੀ ਗਲਤੀ ਕੀ ਕਰਦੇ? ਜਿਹੜੇ ਸਬਜੈਕਟ ਸੌਖੇ ਹੁੰਦੇ ਆ ਉਹ ਆਪਾਂ ਛੱਡਣ ਦੀ ਕੋਸ਼ਿਸ਼ ਕਰਦੇ ਹਾਂ, ਔਖੇ ਚੱਕ ਲੈਂਦੇ ਹਾਂ। ਠੀਕ ਹੈ, ਜਿਹੜੇ ਸੌਖਿਆਂ ਦੇ ਵਿੱਚੋਂ ਜਿਹਦੇ ਵਿੱਚੋਂ ਆਪਾਂ ਨੰਬਰ ਲੈਣੇ ਹੁੰਦੇ, ਨੰਬਰ ਆਪਾਂ ਉਹਦੇ 'ਚ ਵੀ ਘਟਾ ਲੈਂਦੇ ਅਤੇ ਔਖਿਆਂ ਦੇ ਵਿੱਚੋਂ ਵੀ ਆਪਣੇ ਨੰਬਰ ਨਹੀਂ ਆਉਂਦੇ। ਇਹੀ ਕਈ ਕਾਰਨ ਹੁੰਦੇ ਜਿਹਦੇ ਕਰਕੇ ਰਾਜੇ ਆਪਾਂ ਪੇਪਰ ਕਰੈਕ ਨਹੀਂ ਕਰ ਪਾਉਂਦੇ, ਕਿਉਂਕਿ ਰੱਬ ਪਰਮਾਤਮਾ ਨੇ ਦਿਮਾਗ ਸਾਰਿਆਂ ਨੂੰ ਇੱਕੋ ਦਿੱਤਾ ਹੈਗਾ। ਠੀਕ ਹੈ ਜੀ, ਕਿਸੇ ਨੂੰ ਛੋਟਾ ਵੱਡਾ ਦਿਮਾਗ ਨਹੀਂ ਦਿੱਤਾ, ਸਾਰਿਆਂ ਨੂੰ ਇੱਕੋ ਹੀ ਦਿਮਾਗ ਦਿੱਤਾ ਹੈਗਾ। ਡਿਪੈਂਡ ਕਰਦਾ ਹੈਗਾ ਸਟ੍ਰੈਟਜੀ 'ਤੇ। ਪੁਰਾਣੇ ਸਮਿਆਂ ਦੇ ਵਿੱਚ ਜੰਗਾਂ ਹੁੰਦੀਆਂ ਸੀਗੀਆਂ। ਠੀਕ ਹੈ ਜੀ, ਹੁਣ ਇੱਕ ਜੰਗ ਤਾਂ ਇੱਧਰ ਲੜੀ ਜਾਂਦੀ ਹੈ, ਇੱਕ ਜੰਗ ਇਹ ਇੱਕ ਫੌਜ ਇੱਧਰ ਖੜ੍ਹੀ ਹੈ, ਇੱਕ ਫੌਜ ਇੱਧਰ ਖੜ੍ਹੀ ਹੈ। ਠੀਕ ਹੈ ਜੀ, ਸਿਪਾਹੀ ਦੋਨਾਂ ਦੀ ਉਹ ਆਪਣੇ ਤਾਕਤਵਰ ਹੈ। ਹੁਣ ਜਿਹੜੀ ਫੌਜ ਲੜਨ ਸਮੇਂ ਆਪਦੇ ਦਿਮਾਗ ਦਾ ਯੂਜ਼ ਕਰੂਗੀ, ਇੱਕ ਤਾਂ ਕਹਿ ਰਹੇ ਆ ਇੱਕ ਜਾਂ ਇੱਕ ਪਟੜੀ ਭਈ ਇੱਧਰ ਦੀ ਹੋ ਜਾਓ, ਇੱਕ ਜਿਹੜੀ ਟੁਕੜੀ ਹੈ ਇੱਧਰ ਦੀ ਹੋ ਜਾਓ, ਇੱਕ ਟੁਕੜੀ ਪਿੱਛੇ ਦੀ ਹੋ ਜਾਓ, ਇੱਕ ਟੁਕੜੀ ਸਾਹਮਣੇ ਦੀ ਹਮਲਾ ਕਰਿਓ। ਹੁਣ ਜਿਹੜੀ ਇਹ ਚੱਲ ਰਹੀ ਹੈ ਜੀ ਟੁਕੜੀ ਰਣਨੀਤੀ ਬਣਾ ਕੇ, ਜਿਹੜੇ ਆਹ ਹੈਗੇ ਇਹ ਕੰਮ ਦੱਬੀ ਆਉਂਦੇ ਆ, ਚਾਹੇ ਬਹਾਦਰੀ ਇਹਨਾਂ ਨਾਲ। ਤਾਂ ਕੋਈ ਵੀ ਚੀਜ਼ ਹੁੰਦੀ ਹੈ ਰਾਜੇ, ਉਹਨੂੰ ਪੈਟਰਨ ਦੇ ਨਾਲ, ਉਹਨੂੰ ਸਟ੍ਰੈਟਜੀ ਦੇ ਨਾਲ, ਉਹਨੂੰ ਇੱਕ ਪਲੈਨ ਬਣਾ ਕੇ ਆਪਾਂ ਨੂੰ ਸਕਸੈਸਫੁਲ ਕਰਨਾ ਪੈਂਦਾ ਗਾ। ਇਹ ਨਹੀਂ ਹੈਗਾ ਕਿ ਆਪਾਂ ਆਪ ਮੁਹਾਰੇ ਚੱਲੀ ਜਾਵਾਂਗੇ ਤਾਂ ਟੋਇਆਂ 'ਚ ਡਿੱਗਾਂਗੇ। ਠੀਕ ਹੈ ਜੀ, ਤਾਂ ਕਰਕੇ ਰਾਜੇ ਤੁਹਾਡੇ ਨਾਲ ਮੈਂ ਗੱਲ ਕਰਨ ਲੱਗਿਆ। ਬਾਕੀ ਰਾਜੇ ਜੇ ਕੋਈ ਕੈਂਡੀਡੇਟ ਟਾਈਮ ਟੇਬਲ ਨੂੰ ਫੋਲੋ ਕਰ ਸਕਦਾ ਜਾਂ ਸਟੱਡੀ ਵਾਸਤੇ ਟਾਈਮ ਕੱਢ ਸਕਦਾ ਰਾਜੇ, ਠੀਕ ਹੈ, ਉਹੀ ਕੈਂਡੀਡੇਟ ਰਾਜੇ ਫਾਰਮ ਭਰਿਓ। ਬਾਅਦ ਵਿੱਚ ਤੁਸੀਂ ਕੀ ਕਹਿ ਦੇਣਾ ਹੁੰਦਾ ਗਾ, ਜਦੋਂ ਪੇਪਰ ਆ ਜਾਂਦਾ ਗਾ ਜਾਂ ਪੇਪਰ ਰਿਜ਼ਲਟ ਆ ਜਾਂਦਾ ਜੀ, ਰੱਖਦੇ ਨਹੀਂ ਜੀ ਪੁਲਿਸ ਦੇ ਵਿੱਚ ਤਾਂ ਜੀ, ਪੁਲਿਸ ਦੇ ਵਿੱਚ ਤਾਂ ਕੋਈ ਰੱਖਦੇ ਨਹੀਂ ਜੀ, ਪੇਪਰ ਹੀ ਬਾਹਰੋਂ ਪਾ ਦਿੰਦਾ ਜੀ, ਪੇਪਰ ਹੀ ਆਊਟ ਆਫ ਸਿਲੇਬਸ ਆ ਜਾਂਦਾ ਜੀ। ਠੀਕ ਹੈ, ਇਹ ਚੀਜ਼ਾਂ ਵੀ ਤੁਹਾਨੂੰ ਮੈਂ ਹੋਣ ਦਿੰਦਾ। ਠੀਕ ਹੈ, ਤਾਂ ਕਰਕੇ ਕਹਿਣਾ ਕਿ ਦੇਖੋ ਰਾਜੇ, ਤੁਹਾਨੂੰ ਆਪ ਪਤਾ ਗਾ, ਤੁਸੀਂ ਵੀ ਸਿਆਣੇ ਹੋ, 4 ਲੱਖ ਦੇ ਕਰੀਬ ਫਾਰਮ ਭਰਿਆ ਜਾਣਾ ਇਹ। ਠੀਕ ਹੈ ਜੀ, ਪੋਸਟਾਂ ਹੈਗੀਆਂ 1700 ਪਲੱਸ।
4 ਲੱਖ ਦੇ ਕਰੀਬ ਫਾਰਮ ਭਰਿਆ ਜਾਣਾ ਰਾਜੇ। ਪਿਛਲੀ ਵਾਰ 4,70,000 ਫਾਰਮ ਭਰਿਆ ਗਿਆ ਸੀਗਾ, ਠੀਕ ਹੈ। ਤੇ ਆਪਾਂ ਵੱਧ ਤੋਂ ਵੱਧ ਮਤਲਬ ਇੱਕ ਅਨੁਮਾਨ ਵਾਲੀ ਵੈਲਿਊ ਦੱਸ ਰਹੇ ਹਾਂ 4 ਲੱਖ, ਠੀਕ ਹੈ ਜੀ। 4 ਲੱਖ ਨਾਲ ਜੇਕਰ ਆਪਾਂ 1746 ਪੋਸਟਾਂ ਦਾ ਉਹ ਕਰੀਏ ਤਾਂ ਇੱਕ ਬੱਚੇ ਦੀ ਟੱਕਰ 229 ਬੱਚਿਆਂ ਦੇ ਨਾਲ ਹੈਗੀ। ਇੱਕ ਬੱਚੇ ਦੀ ਟੱਕਰ 229 ਦੇ ਵਿੱਚ ਹੈਗੀ। 229 ਦੇ ਵਿੱਚ ਉਹੀ ਬੱਚਾ ਨਿਕਲੂਗਾ ਜਿਹਦੀ ਮਿਹਨਤ ਹੋਊਗੀ, ਠੀਕ ਹੈ ਜੀ। ਤਾਂ ਕਰਕੇ ਚਲੋ ਹੁਣ ਆਪਾਂ ਦੱਸਦੇ ਹਾਂ ਟਾਈਮ ਟੇਬਲ ਬਾਰੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਰਾਜੇ ਮੈਂ ਦੱਸਣਾ ਚਾਹੁੰਦਾ ਗਾ ਕਿ ਆਪਣੇ ਸਾਰੇ ਬੈਚਾਂ 'ਤੇ 75 ਤੋਂ ਲੈ ਕੇ 78% ਤੱਕ ਆਫ ਚੱਲ ਰਿਹਾ ਰਾਜੇ, ਠੀਕ ਹੈ ਜੀ, 5 ਮਾਰਚ ਤੱਕ, ਠੀਕ ਹੈ ਜੀ। ਲਾਸਟ ਵਾਰੀ ਆਫਰ ਹੈ ਕਿਉਂਕਿ ਬੱਚਿਆਂ ਦੀ ਬਹੁਤ ਸਾਰੀ ਡਿਮਾਂਡ ਸੀਗੀ ਜੀ, ਠੀਕ ਹੈ। ਤੇ ਆਪਣੇ ਕੋਲੇ ਪੰਜਾਬ ਪੁਲਿਸ 2025 ਵਾਲੇ, ਆਲ ਪੰਜਾਬ ਐਗਜ਼ਾਮ, ਪਟਵਾਰੀ, ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡੇ ਪੰਜਾਬ ਦੇ ਸਾਰੇ ਪੇਪਰ ਕਵਰ ਹੋ ਜਾਣਗੇ, ਜਿਵੇਂ railway group D, Punjab group D, ਹੋਰ ਵੀ ਬਹੁਤ ਸਾਰੇ ਐਗਜ਼ਾਮ ਕਵਰ ਹੋ ਜਾਣਗੇ, ਠੀਕ ਹੈ ਜੀ। ਬਾਕੀ ਪਟਵਾਰੀ ਹੋ ਗਿਆ, ਇਹ ਹੋ ਗਿਆ। ਲਿਮਟਿਡ ਆਫਰ ਹੈ ਜੀ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ 'ਤੇ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਲੈਕਚਰ ਵਿਦ PDF, zero level ਤੋਂ ਕਲਾਸਾਂ ਰਾਜੇ। ਪੜ੍ਹਾਉਣ ਦਾ ਤਰੀਕਾ ਤੁਹਾਨੂੰ ਮੇਰਾ ਪਤਾ ਹੀ ਹੈਗਾ, ਜਮਾਂ ਸਿਰਾ ਪਹਿਲਾਂ ਵਾਲਾ ਹੀ ਰਹੂਗਾ ਆਪਣਾ, ਜਮਾਂ ਠੇਠ ਪੰਜਾਬੀ ਦੇ ਵਿੱਚ। ਮੋਬਾਇਲ ਨੰਬਰ ਆਪਣਾ ਸੀ। ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਐਪ ਤੋਂ ਕੋਰਸ ਤੁਸੀਂ ਲੈ ਕਿੱਥੋਂ ਸਕਦੇ ਆ? ਆਪਣੀ ਐਪ ਤੋਂ, ਦੀਪ ਭੁੱਲਰ ਐਜੂਕੇਸ਼ਨ ਵਾਲਾ ਐਪ ਤੋਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। Content ਦੀ ਰਾਜੇ ਸਾਡੀ ਇਸ ਰਿਜ਼ਲਟ ਦੀ ਵੀ ਗਾਰੰਟੀ ਹੁੰਦੀ ਹੈ, ਕੰਟੈਂਟ ਦੀ ਵੀ ਗਾਰੰਟੀ ਹੁੰਦੀ ਹੈ, ਪਰ ਤੁਸੀਂ ਜੇਕਰ ਸਾਡੇ ਅਕੋਰਡਿੰਗ ਪੜ੍ਹਦੇ ਹੋ, ਠੀਕ ਹੈ ਜੀ। ਲਾਸਟ ਆਫਰ ਆ ਰਾਜੇ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ 'ਤੇ ਹੈ ਰਾਜੇ। ਚਲੋ ਇਹ ਟਾਈਮ ਟੇਬਲ ਰਾਜੇ ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਪਾ ਦੂੰਗਾ ਤੇ ਐਪ ਦੇ ਗਰੁੱਪਾਂ ਦੇ ਵਿੱਚ ਵੀ ਪਾ ਦੂੰਗਾ। ਆਪਦੇ ਕਮਰੇ ਦੇ ਵਿੱਚ ਜਿੱਥੇ ਵੀ ਤੁਸੀਂ ਸਟੱਡੀ ਕਰਨ ਬਹਿੰਦੇ ਹੋ, ਉੱਥੇ ਦਾ ਪ੍ਰਿੰਟ ਆਊਟ ਕਢਾ ਕੇ ਲਾ ਲਿਓ ਭਾਈ ਸਾਹਿਬ। ਜੇ ਆਪ ਬਣਾ ਸਕਦੇ ਹੋ, ਆਪ ਬਣਾ ਲਿਓ, ਠੀਕ ਹੈ ਜੀ। ਕੀ ਪੈਟਰਨ ਰਹੂਗਾ, ਸਾਰੀ ਆਪਾਂ ਇਹਦੀ ਡਿਸਕਸ਼ਨ ਕਰ ਲੈਂਦੇ ਹਾਂ। ਦੇਖੋ ਜੀ, ਤੁਹਾਡਾ ਪੈਟਰਨ ਜਿਹੜਾ ਮੈਂ ਬਣਾਇਆ ਹੋਇਆ ਹੈਗਾ, ਠੀਕ ਹੈ ਜੀ, ਇਹ ਬਣਾਇਆ ਹੋਇਆ ਸੰਡੇ ਸੈਚਰਡੇ ਤੱਕ, ਸੈਚਰਡੇ ਤੱਕ ਬਣਾਇਆ ਹੋਇਆ। ਸੰਡੇ ਦੀ ਤੁਹਾਨੂੰ ਰੈਸਟ ਰਿਹਾ ਕਰੂਗੀ, ਠੀਕ ਹੈ ਜੀ। ਇਹ ਪੈਟਰਨ ਦੇ ਹਿਸਾਬ 'ਤੇ ਤੁਸੀਂ ਪੜ੍ਹਨਾ ਗਾ। ਇਹ ਨਾ ਸਮਝੋ ਕਿ ਮੈਂ ਤੁਹਾਨੂੰ ਲੈਕਚਰ ਪ੍ਰੋਵਾਈਡ ਕਰਵਾਉਂਗਾ। ਲੈਕਚਰ ਮੈਂ ਕਾਫੀ ਪ੍ਰੋਵਾਈਡ ਕਰਵਾ ਚੁੱਕਿਆ, ਉਹ ਮੇਰਾ ਅਲੱਗ ਟਾਈਮ ਟੇਬਲ ਆ, ਪੜ੍ਹਨਾ ਤੁਹਾਡਾ ਅਲੱਗ ਹੋਣਾ ਚਾਹੀਦਾ। ਹੁਣ ਆਪਾਂ ਕੀ ਕਰਨਾ ਰਾਜੇ? ਠੀਕ ਹੈ ਜੀ, ਚਲੋ ਸਭ ਤੋਂ ਪਹਿਲਾਂ ਰਾਜੇ ਤੜਕੇ ਆਪਣਾ ਹੋਇਆ ਕੋਈ ਟਾਈਮ ਟੇਬਲ ਤੁਸੀਂ ਆਪਦੇ ਹਿਸਾਬ 'ਤੇ ਸੈੱਟ ਕਰ ਲੈਣਾ ਗਾ, ਠੀਕ ਹੈ ਜੀ। ਟਾਈਮ ਟੇਬਲ ਤੁਸੀਂ ਆਪਦੇ ਹਿਸਾਬ 'ਤੇ ਸੈੱਟ ਕਰ ਲੈਣਾ ਗਾ। Current affair, math, reasoning, India GK, Punjab GK, Punjabi, computer, English. Current affair ਰਾਜੇ ਤੁਹਾਡੇ ਇੱਕ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਾਰੇ ਦਿਨ ਤੁਹਾਡੇ ਕਰੰਟ ਅਫੇਅਰ ਚੱਲਣਗੇ, ਕਿਉਂਕਿ ਕਰੰਟ ਅਫੇਅਰਾਂ ਦਾ ਜਿਹੜਾ ਉਹ ਹੁੰਦਾ ਆਪਣੇ ਪੇਪਰ ਦੇ ਵਿੱਚ ਜਿਹੜਾ ਇਹਦਾ ਉਹ ਆਉਂਦਾ ਗਾ, ਸਭ ਤੋਂ ਜ਼ਿਆਦਾ ਨੰਬਰਾਂ ਦਾ ਆਉਂਦਾ, ਜਿਹੜਾ ਵੇਟੇਜ ਹੁੰਦਾ ਜਿਹੜਾ ਦਾ, ਠੀਕ ਹੈ ਜੀ। 18 ਤੋਂ 19 ਨੰਬਰਾਂ ਦਾ ਜੀਕੇ ਜੇ ਤੁਹਾਡੀ 35 ਨੰਬਰਾਂ ਦੀ, 18 ਤੋਂ 19 ਨੰਬਰਾਂ ਦੇ ਕਰੰਟ ਅਫੇਅਰ ਹੁੰਦੇ ਆ। ਕਰੰਟ ਅਫੇਅਰ ਆ ਜੀ ਤੁਸੀਂ ਜਨਵਰੀ 2025 ਤੋਂ ਸ਼ੁਰੂ ਕਰ ਲਿਓ, ਇੱਕ ਮਹੀਨਾ ਨਵਾਂ ਇੱਧਰੋਂ ਚੱਕ ਲਿਆ ਕਰੋ, 2024 ਦਾ ਇੱਕ ਮਹੀਨਾ ਪਿੱਛੇ ਤੋਂ ਚੱਕ ਲਿਆ ਕਰੋ। 2025 ਦੇ 24 ਦੇ ਕਰੰਟ ਅਫੇਅਰ ਤੁਹਾਡੇ ਉਂਗਲਾਂ 'ਤੇ ਹੋਣੇ ਚਾਹੀਦੇ ਆ ਬਿਲਕੁਲ, ਠੀਕ ਹੈ ਜੀ। ਬੱਚੇ ਕਹਿਣਗੇ ਜੀ 22 23 ਦੇ ਵੀ ਪਾ ਦਿੰਦੇ ਆ ਜੀ, ਉਹ ਰਾਜੇ ਕਨੈਕਟਿੰਗ ਮੈਥਡ ਨਾਲ ਹੀ ਪਾਉਂਦੇ ਆ। ਜਿਵੇਂ 2022 ਦੇ ਵਿੱਚ ਕਿਸੇ ਨੂੰ ਕੋਈ ਅਵਾਰਡ ਮਿਲਿਆ, ਉਹ 2021 ਵਾਲਾ ਵੀ ਚੱਕ ਕੇ ਪਾ ਸਕਦਾ। ਉਹ ਤੁਹਾਨੂੰ ਮੈਂ ਇਹਦੇ ਨਾਲ ਨਾਲ ਸਾਰੇ ਕਰਵਾਏ ਹੋਏ ਆ ਕਵਰ, ਠੀਕ ਹੈ ਜੀ। ਮੈਥ ਤੁਸੀਂ ਕੀ ਕਰਨਾ ਗਾ? ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਠੀਕ ਹੈ ਜੀ, 4 ਦਿਨ ਮੈਥ ਚੱਕ ਲਿਓ ਫਿਲਹਾਲ, ਕਿਉਂਕਿ ਮੈਥ ਦਾ ਸਿਲੇਬਸ ਤੁਹਾਡਾ ਕੋਈ ਬਾਹਲਾ ਇਹ ਨਹੀਂ ਹੈਗਾ ਕਿ ਕਿਉਂਕਿ ਦੂਸਰੇ ਪੇਪਰਾਂ ਦੇ ਵਿੱਚ, ਪੰਜਾਬ ਟ੍ਰਿਪਲ ਐਸ ਬੋਰਡ ਦੇ ਪੇਪਰਾਂ ਦੇ ਵਿੱਚ ਮੈਥ ਦਾ ਫਰਕ ਪਾਇਆ ਇਹਨਾਂ ਨੇ, ਪਰ ਇਹਨਾਂ ਦੇ ਵਿੱਚ ਸੇਮ ਪੈਟਰਨ ਹੀ ਰਹੂਗਾ। ਇਸ ਤੋਂ ਬਾਅਦ ਰਾਜੇ ਤੁਸੀਂ ਕੀ ਕਰਨਾ ਗਾ? ਸ਼ੱਕਰਵਾਰ, ਸ਼ਨੀਵਾਰ, ਠੀਕ ਹੈ ਜੀ, ਕਿਉਂਕਿ ਰੀਜ਼ਨਿੰਗ ਦੇ ਟੋਪਿਕ ਲਿਮਟਿਡ ਜਿਹੇ ਹੈ। ਰੀਜ਼ਨਿੰਗ ਦੇ ਸਭ ਤੋਂ ਵੱਧ ਤੋਂ ਵੱਧ ਰਾਜੇ 8 ਕੁ ਟੋਪਿਕ ਬਣਦੇ ਜਿਹੜੇ ਮੇਨ ਹੈਗੇ, ਠੀਕ ਹੈ ਜੀ। ਉਹਦੇ ਬਾਰੇ ਵੀ ਜੇ ਤੁਸੀਂ ਕਹੋਗੇ ਤੁਹਾਡੀ ਮੈਂ ਅਲੱਗ ਤੋਂ ਇੱਕ ਵੀਡੀਓ ਬਣਾ ਦੂੰਗਾ। ਇਹ ਕਿਹੜਾ ਟਾਈਮ ਟੇਬਲ ਲਿਖ ਲਿਓ। 4 ਦਿਨ ਆਪਾਂ ਮੈਥ ਕਰਨਾ ਗਾ, 2 ਦਿਨ ਆਪਾਂ ਹਫਤੇ ਦੇ ਵਿੱਚ ਰੀਜ਼ਨਿੰਗ ਕਰਨੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਐਤਵਾਰ ਨੂੰ ਵੀ ਰਾਜੇ ਰੱਖਣਾ ਚਾਹੁੰਦੇ ਹੋ, ਇੱਕ ਦਿਨ ਰੱਖ ਸਕਦੇ ਹੋ, ਕੋਈ ਗੱਲ ਨਹੀਂ। ਚਾਹੇ ਤੁਸੀਂ ਇੱਥੇ 3 ਦਿਨ ਮੈਥ ਕਰ ਲਿਓ, 3 ਦਿਨ ਰੀਜ਼ਨਿੰਗ ਕਰ ਲਿਓ। ਹੁਣ ਤੁਸੀਂ ਕਹੋਗੇ ਜੀ ਇਹਨੇ ਲਗਾਤਾਰ ਕਿਉਂ ਨਹੀਂ ਕਰ ਰਹੇ? ਲਗਾਤਾਰ ਰਾਜੇ ਤਾਂ ਨਹੀਂ ਕਰ ਰਿਹਾ ਮੈਂ ਕਿ ਤੁਸੀਂ ਡੇਲੀ ਰੀਜ਼ਨਿੰਗ ਮੈਥ ਡੇਲੀ ਉਹ ਕਰ ਦਿਓ ਰਾਜੇ, ਫਿਰ ਤੁਹਾਡਾ ਟਾਈਮ ਟੇਬਲ, ਤੁਹਾਡਾ ਫਿਰ ਟਾਈਮ ਨਹੀਂ ਨਾ ਉਹ ਡਿਸਟਰਬ ਹੋ ਜਾਊਗਾ। ਜੇਕਰ ਤੁਸੀਂ ਡੇਲੀ ਰਾਜੇ 1 ਘੰਟਾ ਰੀਜ਼ਨ ਇਹ 'ਤੇ ਲਾਉਂਦੇ ਹੋ ਤਾਂ ਘੱਟੋ ਘੱਟ 1.5 ਘੰਟਾ ਤੁਹਾਡਾ ਡੇਲੀ ਦਾ ਮੈਥ ਖਾ ਜਾਊਗਾ। ਜੇ ਰੀਜ਼ਨਿੰਗ ਕਰਦਾ ਫਿਰ ਇਹ ਹੋ ਜਾਊਗਾ। ਇਸ ਤੋਂ ਬਾਅਦ ਇੰਡੀਆ ਜੀਕੇ। ਇੰਡੀਆ ਜੀਕੇ ਦੇ ਵਿੱਚ ਤੁਸੀਂ ਕੀ ਕਰਨਾ ਰਾਜੇ? ਪਹਿਲਾਂ ਤੁਸੀਂ ਇੱਕ ਵਾਰੀ ਇੱਕ ਚੀਜ਼ ਚੱਕ ਲਓ, ਜਿਵੇਂ ਤੁਸੀਂ ਸਭ ਤੋਂ ਪਹਿਲਾਂ ਮਾਡਰਨ ਹਿਸਟਰੀ ਚੱਕ ਲਓ। Modern history theory MCQ, theory MCQ, ਇਹ ਕਲਾਸਾਂ ਤੁਹਾਡੀਆਂ ਸ਼ੁਰੂ ਹੋ ਚੁੱਕੀਆਂ। ਥਿਊਰੀ ਤੁਹਾਡੀ ਕੰਪਲੀਟ ਕਰਵਾਈ ਹੋਈ ਹੈ, ਐਮਸੀਕਿਊ ਦੀਆਂ ਕਲਾਸਾਂ ਤੁਹਾਡੀਆਂ ਅਪਡੇਟ ਹੋ ਰਹੀਆਂ ਲਗਾਤਾਰ। ਤਿੰਨ ਕਲਾਸਾਂ ਅਪਡੇਟ ਹੋ ਚੁੱਕੀਆਂ ਤੁਹਾਡੀਆਂ, ਠੀਕ ਹੈ ਜੀ। ਇਹ ਤੁਸੀਂ ਜਿੱਥੇ ਤੱਕ ਮੈਂ ਜਾਣਦਾ ਗਾ, ਤੁਸੀਂ 10 ਕੁ ਦਿਨਾਂ ਦੇ ਵਿੱਚ ਕੰਪਲੀਟ ਕਰ ਲਓਗੇ ਮਾਡਰਨ ਹਿਸਟਰੀ। ਇਹ ਤੋਂ ਬਾਅਦ ਅਗਲੇ ਹਫਤੇ ਤੁਸੀਂ ਪੋਲਿਟੀ ਚੱਕ ਲੈਣੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਐਂਸ਼ੀਅੰਟ ਹਿਸਟਰੀ ਤੁਹਾਨੂੰ ਮੇਨ ਮੇਨ ਜੇ ਕਰਵਾ ਦੂੰਗਾ, ਮੀਡੀਆਵਲ ਦੇ ਮੇਨ ਮੇਨ ਜੇ ਕਰਵਾ ਦੂੰਗਾ, ਠੀਕ ਹੈ ਜੀ। ਇਹ ਹੋ ਗਿਆ। ਪੰਜਾਬ ਜੀਕੇ ਤੁਸੀਂ ਡੇਲੀ ਕਰਨੀ ਹੈ, ਠੀਕ ਹੈ, ਜਿਹੜੇ ਮੈਂ ਐਮਸੀਕਿਊ ਕਰਵਾਏ ਹੋਏ ਆ ਉਹੀ ਕਰਨੇ ਆ। ਹੁਣ ਰਹਿ ਗਿਆ ਰਾਜੇ ਰੌਲਾ ਕੰਪਿਊਟਰ ਦਾ। ਹਫਤੇ ਦੇ ਵਿੱਚ ਤੁਸੀਂ, ਠੀਕ ਹੈ ਜੀ, ਪਹਿਲੇ 3 ਦਿਨ ਪੰਜਾਬੀ ਲੈਂਗੁਏਜ ਕਰਨੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ 3 ਦਿਨ ਤੁਸੀਂ ਕੀ ਕਰਨਾ? ਕੰਪਿਊਟਰ ਕਰਨਾ ਗਾ। ਇੰਗਲਿਸ਼ ਰਾਜੇ ਤੁਸੀਂ ਡੇਲੀ ਕਰ ਸਕਦੇ ਹੋ ਜਾਂ ਤੁਸੀਂ ਆਪਦੇ ਹਿਸਾਬ 'ਤੇ ਜਿਵੇਂ ਮਰਜ਼ੀ ਪੈਟਰਨ ਰੱਖ ਸਕਦੇ ਹੋ, ਉਹ ਤੁਸੀਂ ਦੇਖਣਾ ਗਾ। Antonym, synonym, one word, one word ਤੁਹਾਡੇ ਕੰਪਲੀਟ ਆ, ਉਹ ਵੀ ਵਾਰੀ ਵਾਰੀ ਰਿਵੀਜ਼ਨ ਕਰ ਲਓ। ਈਡੀਅਮ ਤੁਹਾਨੂੰ ਮੈਂ ਮੇਨ ਮੇਨ ਕਰਵਾ ਦੇਣੇ ਹੈਗੇ, ਉਹ ਕਲਾਸਾਂ ਵੀ ਤੁਹਾਡੀਆਂ ਸ਼ੁਰੂ ਕਰ ਦਾਂਗੇ ਅਗਲੇ ਹਫਤੇ ਤੋਂ, ਠੀਕ ਹੈ ਜੀ। ਤਾਂ ਇਹ ਰਾਜੇ ਤੁਸੀਂ ਪੈਟਰਨ ਦੇ ਹਿਸਾਬ 'ਤੇ ਚੱਲਣਾ ਗਾ। ਦੇਖੋ ਜੀ, ਹੁਣ ਟਾਈਮ ਤੇ ਹੁਣ ਦੇਖੋ ਸਟੱਡੀ ਦਾ ਕਿੰਨਾ ਟਾਈਮ ਲੱਗ ਜੂ। ਡੇਲੀ ਤੋਂ 1 ਘੰਟਾ ਤੁਸੀਂ ਪੰਜਾਬੀ ਤੇ ਕੰਪਿਊਟਰ ਦਾ ਕੱਢ ਦਿਓ, 1 ਘੰਟਾ ਤੁਸੀਂ ਪੰਜਾਬ ਜੀਕੇ ਦਾ ਕੱਢ ਦਿਓ, 1 ਘੰਟਾ ਤੁਸੀਂ ਇਹਦਾ ਕੱਢ ਦਿਓ, 1 ਤੋਂ 1.5 ਘੰਟਾ ਇਹਦਾ ਕੱਢ ਦਿਓ ਅਤੇ 1 ਘੰਟਾ ਇਹਦਾ ਕੱਢ ਦਿਓ। 1, 2, 3, 4, 5, 5.5 ਘੰਟੇ ਤੁਹਾਡੇ ਫੇਰ ਵੀ ਹੋ ਰਹੇ ਹੈਗੇ ਲਗਾਤਾਰ। 6 ਘੰਟੇ ਮੰਨ ਕੇ ਚਲੋ, 6 ਘੰਟੇ ਦਾ ਟਾਈਮ ਟੇਬਲ ਬਣਾ ਰਿਹਾ ਮੈਂ, ਠੀਕ ਹੈ ਜੀ। ਇਹ 6 ਘੰਟਿਆਂ ਦਾ ਦਿਨ 'ਚ ਘੱਟੋ ਘੱਟ 6 ਘੰਟੇ ਸਟੱਡੀ ਕਰਨੇ, ਵੱਧ ਤੋਂ ਵੱਧ ਜੇ ਤੁਸੀਂ ਜਿੰਨਾ ਵੀ ਕਰ ਸਕਦੇ ਹੋ ਰਾਜੇ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਕਿਹੜਾ ਇੱਕ ਵਾਰ ਤੁਹਾਨੂੰ ਮੈਂ ਬਣਾ ਕੇ ਦੇ ਦਿੱਤਾ ਪ੍ਰੋਸੈਸ ਅਤੇ ਇਹ ਟਾਈਮ ਟੇਬਲ ਰਾਜੇ ਜਿਹੜੇ ਬੱਚਿਆਂ ਨੇ ਫੋਲੋ ਕੀਤਾ ਸਾਰੇ ਸਕਸੈਸਫੁੱਲ ਹੈ, ਠੀਕ ਹੈ ਜੀ। ਸਾਰੇ ਬੱਚੇ ਜੋਬ 'ਤੇ ਲੱਗੇ ਹੋਏ ਆ। ਇੱਕ ਵਾਰੀ ਤੁਸੀਂ ਮੇਰੇ ਕਹਿਣ 'ਤੇ 3 ਮਹੀਨੇ ਰਾਜੇ ਪੈਟਰਨ ਫੋਲੋ ਕਰ ਲਓ, ਠੀਕ ਹੈ ਜੀ। 3 ਮਹੀਨੇ ਪੈਟਰਨ ਫੋਲੋ ਕਰ ਲਓ, ਤੁਹਾਨੂੰ ਆਪ ਪਤਾ ਲੱਗੂਗਾ। ਜਿਹੜਾ ਸੰਡੇ ਆ ਰਾਜੇ, ਸੰਡੇ ਨੂੰ ਰੈਸਟ ਤੁਸੀਂ ਇਹ ਨਹੀਂ ਕਰਨੀ ਹੈਗੀ ਕਿ ਜਮੀ ਕੰਮ ਛੱਡ ਕੇ ਬਹਿ ਜਾਓ। ਸੰਡੇ ਨੂੰ ਤੁਸੀਂ ਕੋਈ ਇੱਕ ਚੱਕ ਲਿਓ, ਚਾਹੇ ਕਰੰਟ ਅਫੇਅਰ ਚੱਕ ਲਿਓ, ਚਾਹੇ ਇੰਡੀਆ GK ਚੱਕ ਲਿਓ, ਚਾਹੇ ਪੰਜਾਬ GK ਚੱਕ ਲਿਓ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਇੱਕ ਸਬਜੈਕਟ ਦੀ ਤੁਸੀਂ ਰਿਵੀਜ਼ਨ ਕਰਨੀ ਹੈ ਜਿੰਨਾ ਤੁਸੀਂ ਇੱਕ ਹਫ਼ਤੇ ਦੇ ਵਿੱਚ ਪੜ੍ਹਿਆ ਹੋਇਆ। ਦੋ ਦੀ ਕਰਨਾ ਚਾਹੁੰਦੇ ਹੋ, ਦੋ ਦੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਰਹੂਗਾ ਰਾਜੇ ਸਾਰਾ ਪ੍ਰੋਸੈਸ ਤੁਹਾਡਾ, ਠੀਕ ਹੈ ਜੀ। ਅਤੇ ਜਿਹੜੇ ਬੱਚੇ ਨੇ ਰੇਲਵੇ ਗਰੁੱਪ ਡੀ ਦਾ ਪੇਪਰ ਦੇਣਾ, ਉਹਨਾਂ ਵਾਸਤੇ ਟਾਈਮ ਟੇਬਲ ਮੈਂ ਸ਼ਾਮ ਨੂੰ ਅਪਡੇਟ ਕਰੂੰਗਾ। ਇਸ ਟਾਈਮ ਟੇਬਲ ਨੂੰ ਤੁਸੀਂ ਫੋਲੋ ਕਰਕੇ ਦੇਖੋ ਰਾਜੇ, ਮੇਰੇ ਕਹਿਣ 'ਤੇ ਸਿਰਫ ਘੱਟੋ ਘੱਟ 2 ਹਫ਼ਤੇ ਫੋਲੋ ਕਰ ਲਓ, ਜਦੋਂ ਤੁਹਾਨੂੰ ਰਿਜ਼ਲਟ ਮਿਲਿਆ ਇਸ ਤੋਂ ਬਾਅਦ 3 ਮਹੀਨੇ ਤੁਸੀਂ ਆਪਦੇ ਆਪ ਹੀ ਲੈ ਜਾਓਗੇ ਇਹਨੂੰ। ਨਾਲ ਤਾਂ ਇਹਨਾਂ ਤੁਹਾਡਾ ਸਿਲੇਬਸ ਕਵਰ ਹੋਈ ਜਾਊਗਾ, ਠੀਕ ਹੈ ਜੀ। ਨਾਲੇ ਤੁਹਾਨੂੰ ਇੱਕ ਤਰ੍ਹਾਂ ਦੀ ਟਾਈਮਿੰਗ ਹੋ ਜਾਊਗੀ ਕਿ ਭਾਈ ਇੰਨੇ ਤੋਂ ਲੈ ਕੇ, ਜਿਵੇਂ ਹੁਣ ਕਰੰਟ ਅਫੇਅਰ ਰੱਖ ਲਓ ਤੜਕੇ ਤੁਸੀਂ 8 ਤੋਂ ਲੈ ਕੇ 9 ਵਜੇ ਤੱਕ ਅਸੀਂ ਕਰੰਟ ਅਫੇਅਰ ਪੜ੍ਹਦੇ ਹਾਂ। ਵਿੱਚ ਦੀ 15-20 ਮਿੰਟ ਰੈਸਟ ਰੱਖ ਕੇ 9:15 ਤੋਂ ਲੈ ਕੇ 10:30 ਤੱਕ ਅਸੀਂ ਆਹ ਕਰਨਾ ਹੈਗਾ। ਇਸ ਤੋਂ ਬਾਅਦ ਰੈਸਟ ਕਰਕੇ ਜੀ 11 ਤੋਂ 12 ਅਸੀਂ ਆਹ ਪੜ੍ਹਨਾ। ਇਸ ਤੋਂ ਬਾਅਦ ਰੈਸਟ ਕਰਕੇ 12 ਤੋਂ 1 ਅਸੀਂ ਆਹ ਪੜ੍ਹਨਾ ਹੈਗਾ। ਇਸ ਤੋਂ ਬਾਅਦ ਜੀ 1 ਤੋਂ 1:30 ਜਾਂ 1 ਤੋਂ 2 ਅਸੀਂ ਆਹ ਪੜ੍ਹਨਾ। ਨਹੀਂ ਤਾਂ ਦੋ, ਜਿਵੇਂ ਆਪਾਂ ਸਕੂਲ ਦੇ ਵਿੱਚ ਬਹਿੰਦੇ ਹੁੰਦੇ ਸੀ ਨਾ ਪੁਰਾਣੇ ਟਾਈਮਾਂ ਦੇ ਵਿੱਚ, ਸਕੂਲ ਦੇ ਵਿੱਚ ਆਪਣਾ 2-3 ਵਜੇ ਤੱਕ ਵੀ ਸਿਟਿੰਗ ਹੁੰਦੀ ਸੀ, ਠੀਕ ਹੈ ਜੀ, ਆਪਾਂ ਪਾਸ ਕਰ ਲੈਂਦੇ, ਉਹੀ ਸਿਟਿੰਗ ਬਣਾਉਣੀ ਆ ਬਸ ਤੁਹਾਡੀ ਇਹਦੇ ਨਾਲ। ਇਹ ਤੋਂ ਬਾਅਦ ਜੋ ਤੁਹਾਡੀ ਪੂਰਾ ਵਧੀਆ ਪ੍ਰੋਸੈਸ ਚੱਲ ਪਿਆ, ਇਸ ਤੋਂ ਬਾਅਦ ਤੁਸੀਂ ਆਪਣੀ ਟਾਈਮਿੰਗ ਵਧਾ ਵੀ ਸਕਦੇ ਹੋ। ਜਿਵੇਂ ਤੁਸੀਂ 1 ਘੰਟਾ ਪੜ੍ਹ ਲਿਆ, 1 ਘੰਟੇ ਤੋਂ ਬਾਅਦ 15 ਮਿੰਟ ਦੇ ਵਿੱਚ ਜਿਹੜਾ ਪੜ੍ਹਿਆ ਉਹਦੀ ਰਿਵੀਜ਼ਨ ਕਰ ਲਓ, ਠੀਕ ਹੈ ਜੀ। ਇਸ ਤਰ੍ਹਾਂ ਜੇ ਤੁਹਾਨੂੰ ਲੱਗਦਾ ਕਿ ਹਜੇ ਵੀ ਤੁਹਾਡੀ ਸਿਟਿੰਗ ਕਿਸੇ ਬੱਚੇ ਦੀ 6 ਤੋਂ 8 ਘੰਟੇ ਵੀ ਹੈ, ਉਹ ਬੱਚਾ ਨਾਲ ਰੀਜ਼ਨਿੰਗ ਵੀ ਸ਼ੁਰੂ ਕਰ ਸਕਦਾ ਗਾ, ਠੀਕ ਹੈ ਜੀ। ਤਾਂ ਕਰਕੇ ਪੈਟਰਨ ਉਸ ਹਿਸਾਬ ਦੇ ਹੀ ਬਣਾ ਕੇ ਦਿੱਤਾ ਰਾਜੇ ਕਿ ਤੁਸੀਂ ਆਪਦੇ ਹਿਸਾਬ ਦੇ ਐਡਜਸਟਮੈਂਟ ਕਰ ਲਓ, ਪਰ ਪੜ੍ਹਨਾ ਇਸ ਤਰ੍ਹਾਂ ਹੀ ਹੈ ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ, ਠੀਕ ਹੈ ਜੀ। ਹੁਣ ਜੇਕਰ ਤੁਸੀਂ ਕੀ ਕਰੋਗੇ, ਜੇਕਰ ਤੁਸੀਂ ਇੱਕ ਸਬਜੈਕਟ ਨਿਬੇੜ ਕੇ ਪਾਸੇ ਰੱਖ ਲਓਗੇ ਕਈ ਵਾਰੀ, ਜੇ ਉਹਨੂੰ ਤੁਸੀਂ 2 ਮਹੀਨੇ ਟੱਚ ਹੀ ਨਾ ਕਰੋਗੇ ਤਾਂ ਉਦੋਂ ਵੀ ਤੁਹਾਡਾ ਲਿੰਕ ਟੁੱਟ ਜਾਊਗਾ, ਠੀਕ ਹੈ। ਤਾਂ ਕਰਕੇ ਨਾ ਨਾਲ ਤਾਂ ਤੁਸੀਂ ਲਿੰਕ ਦੇ ਵਿੱਚ ਰਹੋਗੇ, ਨਾਲੇ ਤੁਹਾਨੂੰ ਪਤਾ ਲੱਗੀ ਜਾਊਗਾ, ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।